ਇੱਥੇ ਲੋਕੀ ਆਉਣ ਤੋਂ ਬਹੁਤ ਡਰਦੇ ਆ। ਇਹ ਪਾਣੀ ਦੇ ਵਿੱਚ ਚੱਲਦਾ। ਇਹ ਪਾਣੀ ਕੋਈ ਮੋਟਰ ਦਾ ਹੈ ਨਹੀਂਗਾ, ਇਹ ਨਹਿਰ ਦਾ ਪਾਣੀ ਹੈ ਨਹੀਂਗਾ, ਇਹ ਪਾਣੀ ਦਰਿਆ ਦਾ, ਇਹ ਪਾਣੀ ਬਿਆਸ ਦਰਿਆ ਦਾ ਆ, ਜਿਹੜਾ ਇਹ ਪਿੰਡ ਮਹਿਤਾਬਪੁਰ ਪਿੰਡ ਵੱਲ ਨੂੰ। ਹੁਣ ਇਹ ਜਿਹੜਾ ਜਿਹੜਾ ਪਾਣੀ ਆ, ਇਹ ਮਹਿਤਾਬਪੁਰ ਪਿੰਡ ਨੂੰ ਜਾ ਰਿਹਾ ਆ। ਜੇ ਇਸ ਜੇ ਇਸ ਪਾਣੀ ਦਾ ਫਲੋ ਥੋੜਾ ਵੱਧ ਜਾਂਦਾ ਆ ਦੋ ਦੋ ਫੁੱਟ, ਫਿਰ ਪਿੰਡ ਡੁੱਬਦੇ ਆ। ਪਰ ਪਿੰਡ ਵਾਲਿਆਂ ਨੇ ਇੱਕ ਬਹੁਤ ਮਿਹਨਤ ਕੀਤੀ ਸੀਗੀ। ਇਹ ਧੁੱਸੀ ਬੰਨ੍ਹ ਆ, ਇੱਥੇ ਮਿੱਟੀ ਪਾਈ ਸੀਗੀ, ਸਾਰਾ ਬੰਨਿਆ ਆ। ਆ ਤੁਸੀਂ ਬੋਰੇ ਵੀ ਵਿੱਚ ਤਸਵੀਰਾਂ ਵਿੱਚ ਤੁਸੀਂ ਦੇਖਦੇ ਹੁੰਦੇ ਆ, ਇਹ ਬੋਰੇ ਬੰਨ ਕੇ ਲਾਏ ਆ। ਪਰ ਦੁੱਖ ਵਾਲੀ ਗੱਲ ਇੱਕ ਇਹ ਆ ਵੀ ਜੇ ਕਿਤੇ ਇਹ ਧੁੱਸੀ ਬੰਨ ਥੋੜਾ ਦੋ ਦੋ ਫੁੱਟ ਚੱਕਿਆ ਜਾਂਦਾ ਜਾਂ ਟਾਈਮ ਸਿਰ ਚੱਕਿਆ ਜਾਂਦਾ, ਅੱਜ ਅਸੀਂ ਪਾਣੀ ਦੇ ਵਿੱਚ ਇੱਥੇ ਨਾ ਖੜੇ ਹੁੰਦੇ, ਇੱਥੇ ਸੁੱਕੀ ਜਗ੍ਹਾ ਖੜੇ ਹੁੰਦੇ। ਪਰ ਕਹਿੰਦੇ ਵੀ ਜਿਹੜਾ ਵੇਲਾ ਲੰਘ ਗਿਆ ਉਹ ਹੱਥ ਨਹੀਂ ਆਉਣਾ, ਜਿਹੜਾ ਆਉਣ ਵਾਲਾ ਉਹਨੂੰ ਅਸੀਂ ਦੇਖੀਏ ਵੀ ਉਹ ਟਾਈਮ ਕਿੱਦਾਂ ਦਾ ਆ। ਅਸੀਂ ਗੱਲਬਾਤ ਕਰਦੇ ਆਂ ਪਿੰਡ ਵਾਸੀਆਂ ਨਾਲ, ਜਿਨ੍ਹਾਂ ਨੇ ਇੱਥੇ ਬੜੀ ਮਿਹਨਤ ਕੀਤੀ ਆ, ਸਾਡੇ ਵੀਡੀਓ ਵਿੱਚ ਵੀ ਆਏ ਹੈਗੇ, ਜਿਨ੍ਹਾਂ ਨੇ ਸਾਨੂੰ ਰਿਕੁਐਸਟ ਵੀ ਕੀਤੀ ਸੀ ਵੀ ਸਾਡੇ ਆ ਕੇ ਪਿੰਡ ਦਾ ਦੇਖੋ, ਇੱਥੇ ਧੁੱਸੀ ਬੰਨ ਟੁੱਟ ਸਕਦਾ। ਅਸੀਂ ਵੀ ਆਏ ਆ, ਪ੍ਰਸ਼ਾਸਨ ਨੇ ਵੀ ਬੜੀ ਹਿੰਮਤ ਕੀਤੀ, ਡੀਸੀ ਮੈਡਮ ਵੀ ਆਏ ਆ, ਸਾਰੇ ਆਏ, ਬੜੀ ਮਿਹਨਤ ਕੀਤੀ ਸਾਰੇ। ਅਸੀਂ ਨੋ ਡਾਊਟ ਅਸੀਂ ਉਸ ਗੱਲ 'ਚ ਨਹੀਂ ਪੈਂਦੇ, ਪਰ ਇਹ ਜਿਹੜਾ ਥੋੜਾ ਉੱਚਾ ਹੁੰਦਾ ਤੇ ਅੱਜ ਅਸੀਂ ਪਾਣੀ ਦੇ ਨਾਲ ਵਿੱਚ ਖੜੇ ਹੁੰਦੇ। ਪਰ ਪਿੰਡ ਵਾਲਿਆਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਤਰਸੇਮ ਸਿੰਘ, ਲੰਬੜਦਾਰ ਮਹਿਤਾਬਪੁਰ।
ਹਾਂਜੀ।
ਤੇ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਵੱਡੀ ਜਿਹੜੀ ਸਾਡੀ ਸਭ ਸਭ ਤੋਂ ਜ਼ਿਆਦਾ ਮੰਗ ਹੈ, ਇਹ ਜਿਹੜੀ ਧੁੱਸੀ ਹੈ, ਇਹਨੂੰ ਉੱਚਿਆਂ ਕਰਕੇ ਤੇ ਮਤਲਬ ਜੇ ਬੰਨ ਦਿੱਤੀ ਜਾਂਦੀ ਪਹਿਲਾਂ ਤੇ ਇਹ ਸਾਡੇ ਪਿੰਡ ਦਾ ਨੁਕਸਾਨ ਨਹੀਂ ਐਰਕਾਂ ਹੋਣਾ। ਤੇ ਇਹ ਤੇਈ ਵਿੱਚ ਵੀ ਇਦਾਂ ਹੀ ਹੋਇਆ ਤੇ ਪਹਿਲਾਂ ਇਹ ਤੋਂ ਅਠਾਸੀ ਵਿੱਚ ਵੀ ਬਹੁਤ ਜ਼ਿਆਦਾ ਹੋਇਆ ਸੀ। ਤੇ ਹੁਣ ਜੇ ਮਤਲਬ ਐਸੇ ਇਸੇ ਤਰ੍ਹਾਂ ਹੀ ਇੱਕ ਇੱਕ ਸਾਲ ਲੰਘ ਕੇ ਫੇਰ ਦੁਬਾਰਾ ਨੁਕਸਾਨ ਹੋ ਗਿਆ ਤੇ ਜ਼ਿਮੀਂਦਾਰ ਮਤਲਬ ਕੀ ਕਰੇਗਾ?
ਜੇ ਅਸੀਂ ਗੱਲ ਕਰੀਏ, ਕਿੰਨੀ ਉਮਰ ਹੈਗੀ ਇਸ ਟਾਈਮ ਆਪਣੀ ਜੀ?
ਤੇ ਮੇਰੀ ਹਾਲੇ ਉਮਰ ਤਿਹੱਤਰ ਸਾਲ ਹੈ।
ਤੇ ਤੁਸੀਂ ਇੱਕ ਗੱਲ ਕਹੀ ਹੈ, ਅਸੀਂ ਉਦੋਂ ਛੋਟੇ ਹੁੰਦੇ ਹੈਗੇ, ਕੋਈ ਇੱਥੇ ਆਇਆ ਸੀਗਾ ਉਹ ਤੋਂ ਕੀ ਨਾ।
ਅੱਜ ਤੋਂ ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਦੀ ਗੱਲ ਮੈਂ ਕਰਦਾ, ਤੇ ਉਦੋਂ ਆਪਣੇ ਜਗਦੱਤ ਸ਼ਰਮਾ ਹੁੰਦਾ ਸੀਗਾ, ਉਹ ਸਾਡੇ ਇੱਥੇ ਉਦੋਂ ਆਇਆ ਸੀਗਾ ਤੇ ਉਹਨੇ ਆਣ ਕੇ ਮੌਕਾ ਪੈਦਲ ਤੁਰ ਕੇ ਸਾਰੇ ਮਤਲਬ ਆਪਣੇ ਦੇਖਿਆ ਤੇ ਸਾਡਾ ਜਿਹੜਾ ਦਰਿਆ ਸੀਗਾ ਅੱਜ ਨੂੰ ਮਤਲਬ ਸਾਡਾ ਪਿੰਡ ਭਾਵੇਂ ਰੁੜ ਜਾਂਦਾ, ਤੇ ਉਹਨੇ ਆਣ ਕੇ ਦੇਖ ਕੇ ਹਿਸਾਬ ਕਿਤਾਬ ਲਾ ਕੇ ਤੇ ਸਪਰ ਬਣਾਏ ਸੀ, ਉਹ ਅਜੇ ਤੱਕ ਸਾਨੂੰ ਨਹੀਂ ਭੁੱਲਦਾ। ਤੇ ਜੇ ਹੁਣ ਹੁਣ ਕੋਈ ਵੀ ਸਰਕਾਰ ਆਵੇ, ਚਾਹੇ ਮਤਲਬ ਬੀਜੇਪੀ ਆਏ, ਚਾਹੇ ਮਤਲਬ ਕਾਂਗਰਸ ਆਏ, ਚਾਹੇ ਮਤਲਬ ਆਪਣੇ ਆਮ ਪਾਰਟੀ ਆਵੇ, ਕਹਿਣ ਦਾ ਮਤਲਬ ਸਾਰੀ ਤੇ ਮਤਲਬ ਕਹਿਣ ਦਾ ਵੀ ਜਿਹੜਾ ਕੰਮ ਇਹ ਸਾਡਾ ਕਰਵਾਏਗਾ, ਮਤਲਬ ਸਾਡੇ ਪਿੰਡ ਦਾ ਇਹ ਜਿਹੜੀ ਧੁੱਸੀ ਦਾ ਕੰਮ ਹੈ ਸਾਡਾ ਮੇਨ, ਤੇ ਸਾਨੂੰ ਅਸੀਂ ਉਹਨੂੰ ਯਾਦ ਰੱਖਾਂਗੇ। ਤੇ ਇਸ ਕਰਕੇ ਸਾਡੀ ਪੁਰਜੋਰ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਮਤਲਬ ਸਰਕਾਰ ਨੂੰ ਸਰਕਾਰ ਨੂੰ ਵੀ, ਤੇ ਇਹ ਜਿਹੜਾ ਸਾਡਾ ਜਿਹੜਾ ਮੇਨ ਮਕਸਦ ਜਿਹੜਾ ਹੈਗਾ, ਜਿਹੜਾ ਪਿੰਡ ਨੂੰ ਬਚਾਉਣ ਦੇ ਲਈ ਇਹ ਜਿਹੜਾ ਬੰਨ ਹੈ ਧੁੱਸੀ ਬੰਨ, ਇਹ ਪੱਕਿਆਂ ਉੱਚਾ ਕਰਕੇ ਇਹਦੇ ਉੱਤੇ ਪੱਕੀ ਸੜਕ ਬਣਾਤੀ ਜਾਵੇ, ਤਾਂ ਕਿ ਮਤਲਬ ਇੱਧਰ ਜਿਹੜੇ ਹਲੇੜ ਕੋਲੀਆਂ ਐਰਾ ਵਗੈਰਾ ਜਿਹੜੇ ਬੱਚੇ ਆ ਪੜ੍ਹਨ ਆਉਂਦੇ ਸਾਡੇ ਸਕੂਲ ਦੇ ਵਿੱਚ, ਸਾਡੇ ਪਿੰਡ ਵੱਲੋਂ ਹਾਈ ਸਕੂਲ ਹੈ, ਤੇ ਉਹਨਾਂ ਨੂੰ ਵੀ ਉਹ ਵੀ ਇੱਥੋਂ ਦੀ ਆਉਂਦੇ ਆ, ਉਹਨਾਂ ਨੂੰ ਸਹੂਲਤ ਹੋਵੇ ਵੀ ਇੱਥੇ ਹੋ ਜਾ।
ਲੰਬੜਦਾਰ ਸਾਹਿਬ ਨੇ ਗੱਲ ਕਹੀ ਹੈ ਵੀ ਇੱਥੇ ਜਿਹੜਾ ਜਿੱਥੇ ਅਸੀਂ ਖੜੇ ਆ, ਇਹ ਪਿੰਡ ਮਤਾਪੁਰ ਨੂੰ ਜਾਂਦਾ ਆ, ਉੱਥੇ ਹਾਈ ਸਕੂਲ ਆ। ਇੱਧਰ ਨੂੰ ਪਿੰਡ ਪੈਂਦੇ ਆ ਵੀ ਤਿੰਨ ਚਾਰ ਪਿੰਡ ਪੈਂਦੇ ਆ, ਜਿਹੜੇ ਬੱਚੇ ਸੌ ਡੇਢ ਸੌ ਬੱਚੇ ਆ, ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਉਹੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ। ਜਿਹੜੇ ਅਮੀਰ ਬੱਚ- ਘਰਾਂ ਦੇ ਬੱਚੇ, ਉਹ ਤਾਂ ਹਾਈ ਦੂਜੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਹਾਈ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਵਾਸਤੇ ਬੱਸਾਂ ਵੀ ਆਉਂਦੀਆਂ, ਪਰ ਗਰੀਬ ਬੱਚਿਆਂ ਵਾਸਤੇ ਸਾਈਕਲ ਤੇ ਜਾਣੇ ਪੈਂਦਾ ਆ। ਉਹ ਇਹ ਰਸਤਾ ਸੇਫ ਆ। ਉਹਨਾਂ ਨੇ ਕਿਹਾ ਵੀ ਪੈਦਲ ਵੀ ਜਾ, ਉਹਨਾਂ ਨੇ ਕਿਹਾ ਵੀ ਜੇ ਰਸਤਾ ਪੱਕਾ ਬਣ ਦਿੱਤਾ ਪਿੰਡ ਤੱਕ, ਉਹਨਾਂ ਨੂੰ ਸੁੱਖ ਹੋਏਗਾ, ਪਰ ਜਿਹੜੇ ਬੰਦੇ ਨਹੀਂ ਪੜ੍ਹ ਸਕਦੇ, ਉਹ ਬੱਚੇ ਗਰੀਬ ਬੱਚੇ ਤੇ ਪੜ੍ਹ ਵੀ ਸਕਦੇ ਆ। ਸਾਡੇ ਨਾਲ ਵੀਰ ਜੀ ਹੋਰ ਵੀ ਹੈਗੇ ਆ, ਜਿਨ੍ਹਾਂ ਨੇ ਇਸ ਧੁੱਸੀ ਬੰਨ ਬੰਨਣ ਲਈ ਬੜੀ ਮਦਦ ਕੀਤੀ ਆ, ਸਾਰਿਆਂ ਨਾਲ ਸਾਰਿਆਂ ਨਾਲ ਤਾਲਮੇਲ ਬਣਾਇਆ ਆ। ਤੇ ਇਹ ਉਹਦਾ ਮਿਹਨਤ ਹੈ ਹੀ ਆ, ਪਰ ਜੇ ਉੱਚਾ ਦੋ ਦੋ ਫੁੱਟ ਰਹਿੰਦਾ ਫਿਰ ਵਧੀਆ ਸੀਗਾ। ਭਾਜੀ, ਕੀ ਕਹਿਣਾ ਚਾਹੁੰਦੇ ਵੀਰੇ ਆਪਣੇ?
ਮੇਰਾ ਨਾਮ ਬਹਾਦਰ ਸਿੰਘ, ਨੰਬਰਦਾਰ ਪਿੰਡ ਮਤਾਪੁਰ, ਹੱਦ ਬਸ ਚਾਰ ਸੌ ਤੇਈ। ਦੇਖੋ ਜੀ, ਮੈਂ ਤੇ ਸ਼ਰ- ਸਰਕਾਰ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡੀ ਜਿਹੜੀ ਅੱਜ ਤੋਂ ਦਸ ਦਿਨ ਦੀ ਮਿਹਨਤ ਸੀਗੀ, ਸਾਰੀ ਉਹ ਖਤਮ ਹੋ ਗਈ। ਆਪਾਂ ਆਪਾਂ ਪਿੰਡ ਵਾਸੀਆਂ ਨੇ ਰਲ ਕੇ ਇੱਥੇ ਮਿੱਟੀ ਵੀ ਪਾਈ ਸੀਗੀ, ਦਿਨ ਰਾਤ ਇੱਥੇ ਸਟਰਗਲ ਕੀਤਾ, ਪਰ ਸਾਡੇ ਪੱਲੇ ਕੁਝ ਨਹੀਂ ਪਿਆ ਹੈਗਾ। ਮੈਂ ਸਰਕਾਰ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਮੋਤਲੇ ਮੰਡ ਤੋਂ ਲਾ ਕੇ ਮਤਾਪੁਰ ਤੱਕ ਜਿਹੜੀ ਤੁਸੀਂ ਹੈਗੀ ਆ, ਪੰਜ ਪੰਜ ਛੇ ਛੇ ਫੁੱਟ ਉੱਚੀ ਕੀਤੀ ਜਾਏ, ਤਾਂ ਜੋ ਮੇਰਾ ਪਿੰਡ ਮਤਾਪੁਰ ਹੈਗਾ ਉਹ ਸੇਫ ਹੋ ਸਕੇ। ਹਰ ਵਾਰੀ ਇਹੀ ਹਾਲਾਤ ਹੁੰਦੇ ਆ, ਵਰਖਾ ਬਹੁਤੀਆਂ ਪੈਂਦੀਆਂ ਗੀਆਂ, ਸਾਡਾ ਪਿੰਡ ਜਿਹੜਾ ਰੁੜਨ ਦੀ ਕ- ਅਹ ਕਗਾਰ ਤੇ ਹੁੰਦਾ ਹੈਗਾ। ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮਿੰਨਤ ਵੀ ਸਮਝ ਲਓ, ਬੇਨਤੀ ਸਮਝ ਲਓ ਕਿ ਸਾਡੇ ਪਿੰਡ ਦੀ ਜਿਹੜੀ ਧੁੱਸੀ ਆ, ਇਹਦਾ ਜਲਦੀ ਤੋਂ ਜਲਦੀ ਨਿਰਮਾਣ ਕਰਾਇਆ ਜਾਏ, ਤਾਂ ਜੋ ਸਾਡਾ ਨੁਕਸਾਨ ਹੋਣ ਤੋਂ ਬਚ ਸਕੇ।
ਜਿੰਨੇ ਵੀ ਇੱਥੇ ਪਿੰਡ ਮਤਾਪੁਰ ਪਿੰਡ ਵਾਲੇ ਆ, ਉਹਨਾਂ ਨੇ ਕੁਝ ਵੱਡੀ ਮੰਗ ਨਹੀਂ ਰੱਖੀ ਆ ਜਾਂ ਸਾਨੂੰ ਗ੍ਰਾਂਟ ਦੇ ਦਿਓ, ਅਸੀਂ ਨਾਲੀਆਂ ਬਣਾ ਦਈਏ ਜਾਂ ਸੜਕਾਂ ਬਣਾ ਦਈਏ। ਉਹਨਾਂ ਨੇ ਕੋਈ ਇਦਾਂ ਦੀ ਡਿਮਾਂਡ, ਸਿਰਫ ਉਹਨਾਂ ਦੀ ਪਿੰਡ ਵਾਲਿਆਂ ਦੀ ਇੱਕੋ ਹੀ ਡਿਮਾਂਡ ਆ, ਇਹ ਧੁੱਸੀ ਬੰਨ ਜੇ ਕਿਤੇ ਬੰਨਿਆ ਜਾਵੇ, ਸਾਡਾ ਪਿੰਡ ਸੇਫ ਆ। ਇੱਕ ਮੇਰੇ ਵੀਰ ਨੇ ਇੱਥੇ ਇਹ ਇੱਥੇ ਵੀਡੀਓ ਵੀ ਪਾਈ ਸੀਗੀ ਤੇ ਇਹ ਧੁੱਸੀ ਬੰਨ ਜੇ ਜੇ ਕਿਤੇ ਤੁਸੀਂ ਇੱਕ ਘੰਟਾ ਦੇ ਵਿੱਚ ਵਿੱਚ ਨਾ ਬੰਨਦੇ ਤੇ ਇਦਾਂ ਦਾ ਫਿਰ ਉਦੋਂ ਹਾਲ ਆ, ਪਰ ਉਹ ਬਚ ਗਿਆ ਸੀਗਾ। ਫਿਰ ਕੀ ਕਹਿਣਾ ਚਾਹੁੰਦੇ ਤੁਸੀਂ? ਬੜੀ ਇੱਕ ਮਿਹਨਤ ਕੀਤੀ ਸੀ ਉਦੋਂ ਵੀ।
ਵੀਰ ਜੀ, ਬਹੁਤ ਮਿਹਨਤ ਕੀਤੀ, ਪਰ ਉਹ ਮਿਹਨਤ ਦਾ ਕੋਈ ਅੱਜ ਵਧੀਆ ਰਿਜ਼ਲਟ ਨਹੀਂ ਮਿਲਿਆ।
ਨਹੀਂ ਬ- ਨਹੀਂ, ਜੋ ਵੀ ਪ੍ਰਮਾਤਮਾ ਕਰਦਾ, ਜਿਹੜਾ ਟਾਈਮ ਲੰਘਿਆ, ਅਸੀਂ ਅੱਛੇ ਟਾਈਮ ਨੂੰ ਯਾਦ ਕਰਦੇ।
ਚਲੋ ਜੀ, ਜੋ ਵੀ ਹੋਇਆ ਠੀਕ ਹੋਇਆ, ਪਰ ਆਪਾਂ ਸਰਕਾਰ ਨੂੰ ਪੁਰਜੋਰ ਅਹ, ਮੰਗ ਕਰਦੇ ਆ ਕਿ ਸਾਡੀ ਤੁਸੀਂ ਵੀ ਬਣਾਈ ਜਾਏ, ਸਾਡੀਆਂ ਦਰਿਆ ਦੀਆਂ ਜੋ ਸਟੱਡ ਸਟੁੱਡ ਬਣਾਏ ਜਾਣ। ਜੋ ਵੀ ਇਹਦੇ ਵਿੱਚ ਫਸਲ ਡੈਮੇਜ ਹੋਈ ਹੈ, ਸਭ ਤੋਂ ਵੱਧ ਨੁਕਸਾਨ ਜਿਹੜਾ ਜ਼ਿਮੀਦਾਰ ਦਾ ਹੋਇਆ। ਜ਼ਿਮੀਦਾਰ ਜੇ ਜੇ ਜ਼ਿਮੀਦਾਰ ਕੋਲ ਫਸਲ ਹੀ ਨਹੀਂ ਆ, ਉਹ ਕਾਹਦਾ ਜ਼ਿਮੀਦਾਰ ਹੈ? ਆਪਾਂ ਪੁਰਜੋਰ ਭਗਵੰਤ ਮਾਨ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜੋ ਵੀ ਸਾਡੀ ਫਸਲ ਖਰਾਬ ਹੋਈ ਹੈ, ਨਿਰਪੱਖਤਾ ਦੇ ਤੌਰ ਤੇ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਵੱਧ ਤੋਂ ਵੱਧ, ਨਹੀਂ ਤੇ ਅਸੀਂ ਸਾਡਾ ਜ਼ਿਮੀਦਾਰ ਬਿਲਕੁਲ ਬਰਬਾਦ ਹੋ ਗਿਆ, ਬਿਲਕੁਲ ਖਤਮ ਹੋ ਗਿਆ ਜੀ।
ਜੇ ਅਸੀਂ ਗੱਲ ਕਰੀਏ, ਇਹ ਜਿਹੜਾ ਪਾਣੀ ਜਾਂਦਾ ਪਿਆ ਤੇ ਕਿੰਨੇ ਕਿੰਨੇ ਪਿੰਡਾਂ ਦੀ ਮਾਰ ਕਰਦਾ ਪਿਆ ਇਹ ਜਿਹੜਾ ਪਾਣੀ? ਜੇ ਅਸੀਂ ਗੱਲ ਕਰੀਏ ਤੇ ਕਿੰਨੇ ਪਿੰਡਾਂ ਨੂੰ ਮਾਰ ਕਰਦਾ ਪਿਆ?
ਇਹ ਜੀ ਤਕਰੀਬਨ ਸਾਡੇ ਤੋਂ ਥੱਲੇ ਚੱਕ ਭਈਆਂ ਮੁਸਾਫਰ ਹੈ, ਜਿਹੜਾ ਚੱਕ ਭਈਏ ਦੇ ਨਾਲ ਹੀ ਅਟੈਚ ਹੈ, ਥੱਲੇ ਮਿਆਣੀ ਹੈ, ਕਲੋਤਾ ਹੈਗਾ।
ਤੇ ਇੱਧਰ ਨੂੰ ਕਿੰਨੇ ਪੈਂਦੇ ਆ?
ਇਧਰੋਂ ਪਿੰਡ ਕੋਲੀਆਂ ਹੈ ਜੀ, ਹਲੇੜ ਹੈ, ਕੁਲੀਆਂ ਹੈ, ਜਿੱਥੋਂ ਸਿੱਧਾ ਮੋਤਲੇ ਸਿੱਧਾ ਪਾਣੀ ਜਿਹੜਾ ਆਉਂਦਾ ਹੈ, ਉਹ ਸਾਨੂੰ ਸਿੱਧਾ ਹੀ ਮਾਰ ਕਰਦਾ।
ਇਹ ਮੋਤਲੇ ਤੋਂ ਲਾ ਕੇ ਨੌਸ਼ਹਿਰੇ ਤੱਕ ਕਿੰਨੇ ਪਿੰਡ ਪੈਂਦੇ ਆ ਜੀ ਜਿਹੜੇ ਪਾਣੀ ਦੇ ਮਾਰੇ ਹੋਏ ਆ?
ਇਹ ਇਹ ਘੱਟ ਤੋਂ ਘੱਟ ਸੱਤ ਅੱਠ ਪਿੰਡ ਦਾ ਜੀ।
ਸੱਤ ਅੱਠ ਪਿੰਡ ਆ।
ਅੱਠ ਦਸ ਪਿੰਡ ਪੈਂਦੇ ਆ, ਅੱਠ ਦਸ ਪਿੰਡ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਤੁਹਾਡੇ ਸਾਡੇ ਇੱਥੇ ਮੰਤਰੀ ਸਾਹਿਬ ਵੀ ਆਏ ਆ, ਡੀਸੀ ਸਾਹਿਬ ਵੀ ਆਏ ਆ, ਮੈਂ ਖੁਦ ਦੇਖਿਆ ਇਹ ਪਾੜ ਜਿਹੜਾ ਪੂਰਿਆ ਇਹ ਵੀ ਟੁੱਟ ਗਿਆ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਤੋਂ ਅੱਗੇ ਇੱਕ ਪਾੜ ਹੋਰ ਹੈ ਜਿਹੜਾ ਬਿਲਕੁਲ ਪਿੰਡ ਦੇ ਸਾਹਮਣੇ ਹੈ, ਉਹ ਵੀ ਇੰਨਾ ਹੀ ਹੈ।
ਹਾਂ ਹੂੰ ਹਾਂ ਅੱਛਾ ਜੀ, ਉਹ ਜਿੱਥੇ ਕੋਠਾ ਜਿਹਾ ਬਣਿਆ।
ਉੱਥੇ ਅਸੀਂ ਤੁਹਾਨੂੰ ਲਿਜਾ ਨਹੀਂ ਸਕਦੇ, ਅਸੀਂ ਉੱਥੇ ਤੁਹਾਨੂੰ ਲਿਜਾ ਨਹੀਂ ਸਕਦੇ। ਹਾਂਜੀ, ਨਾ ਸਾਡੇ ਕੋਲ ਕੋਈ ਬੇੜੀ ਹੈ ਨਾ ਕੁਛ ਹੈ। ਉਹ ਬਹੁਤ ਜ਼ਿਆਦਾ ਪਹਾੜ ਆ, ਉਹ ਸਿੱਧਾ ਪਿੰਡ ਦੇ ਸਾਹਮਣੇ ਹੈ। ਇਹ ਸਿਰਫ ਦਸ ਦਸ ਵੀ ਗਾਜੀ ਪਿੰਡ ਉਹ ਸਾਹਮਣੇ ਨਜ਼ਰ ਆ ਰਿਹਾ ਜੀ। ਹਾਂਜੀ, ਇਹਨਾਂ ਦਾ ਪਿੰਡ ਬਾਕੀ ਆ ਰਿਹਾ ਪਿੰਡ ਸਾਡਾ ਹਲੇੜ ਦਲਦਲ ਮੁਸਾਫਰ, ਇਹਦਾ ਟੋਟਲ ਰਕਬਾ ਜਿਹੜਾ ਉਹ ਖਤਮ ਹੋ ਗਿਆ, ਗੰਨਾ ਜਿਨ੍ਹਾਂ ਨੇ ਬੀਜਿਆ ਸਾਰਾ ਬਰਬਾਦ ਹੋ ਗਿਆ।
ਹੁਣ ਤੁਸੀਂ ਇੱਥੇ ਖੜੇ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਜੀ, ਇਹ ਸਾਡਾ ਜਿਹੜਾ ਸ- ਆਪਣੀ ਧੁੱਸੀ ਬੰਨ੍ਹ ਹੈ, ਇਹ ਮੋਤਲਿਆਂ ਤੋਂ ਲੈ ਕੇ ਜਿਹੜੀ ਧੁੱਸੀ ਆਈ ਹੈ, ਇਹਨੂੰ ਟੋਟਲ ਮਤਾਪਰ ਦੇ ਐਂਡ ਤੱਕ ਉੱਚਾ ਕੀਤਾ ਜਾਏ ਪੰਜ ਪੰਜ ਫੁੱਟ ਘੱਟ ਤੋਂ ਘੱਟ, ਤੇ ਇਹਦੀ ਦਰਿਆ ਵਾਲੀ ਸਾਈਡ ਹੈ ਜਿਹੜੀ ਉਹਨੂੰ ਪੱਥਰ ਲਾਇਆ ਜਾਏ ਤਾਂ ਬਚਾਅ ਹੋ ਸਕਦਾ, ਨਹੀਂ ਤੇ ਨਹੀਂ।
ਮੈਂ ਕਿਹਾ ਜੀ, ਜਿੰਨੇ ਵੀ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦਾ ਸਾਰਿਆਂ ਦਾ ਇਹੀ ਕਹਿਣਾ ਆ, ਇਸ ਜਿਹੜਾ ਇਹ ਧੁੱਸੀ ਜਿਹੜਾ ਬੰਨ ਹੈਗਾ ਆ, ਇਹਦੇ ਨਾਲ ਪਿੰਡ ਪੈਂਦੇ ਆ, ਅੱਠ ਦਸ ਪਿੰਡ ਪੈਂਦੇ ਆ। ਉਹਨਾਂ ਵੱਲੋਂ ਕੋਈ ਡਿਮਾਂਡ ਨਹੀਂ ਰੱਖੀ ਗਈ ਸਾਡੇ ਪਿੰਡ ਨੂੰ ਨਾਲੀਆਂ ਵਾਸਤੇ ਪੈਸੇ ਦਿਓ, ਚਾਹੇ ਗਲੀਆਂ ਵਾਸਤੇ ਪੈਸੇ ਦਿਓ, ਚਾਹੇ ਸਰਾਂ ਵਾਸਤੇ ਗ੍ਰਾਂਟ ਦਿਓ, ਕੁਝ ਵੀ ਦਿਓ। ਪਰ ਉਹਨਾਂ ਦਾ ਇਹੀ ਇੱਕ ਮਕਸਦ ਆ ਵੀ ਇਹ ਜਿਹੜੀ ਧੁੱਸੀ ਬੰਨ ਆ, ਜੇ ਕਿਤੇ ਇਹ ਪੱਕੀ ਹੋ ਸਕੇ, ਇਹ ਜਿਹੜੇ ਅੱਠ ਦਸ ਪਿੰਡ ਆ ਉਹ ਬਿਲਕੁਲ ਸੇਫ ਰਹਿਣਗੇ। ਆ ਜਿਹੜਾ ਹੁਣ ਜਿਹੜਾ ਪਾਣੀ ਜਾਂਦਾ ਹੈ, ਇੱਕ ਵਾਰ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਆਪਣਾ ਕੈਮਰਾ ਘੁਮਾਇਆ ਜਾਵੇ, ਜਿੱਥੇ ਤੱਕ ਵੀ ਨਿਗਾਹ ਪੈਂਦੀ ਆ ਤੁਹਾਨੂੰ ਪਾਣੀ ਹੀ ਪਾਣੀ ਦਿਸਦਾ ਆ। ਇਹ ਪਾਣੀ ਦੇ ਥੱਲੇ ਫਸਲਾਂ ਸਾਰੀਆਂ ਮਰ ਗਈਆਂ, ਫਸਲਾਂ ਫਸਲਾਂ ਸਾਰੀ ਫਸਲਾਂ ਸਾਰੀਆਂ ਮਰ ਗਈਆਂ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਪਈ ਆ। ਇਹ ਇਹ ਖੇਤ ਆ, ਇਹ ਖੇਤਾਂ ਦੇ ਵਿੱਚ ਕਿਤੇ ਝੋਨਾ ਲੱਗਾ, ਕਿਤੇ ਪੱਠੇ ਆ, ਕਿਤੇ ਕਮਾਦ ਆ, ਪਰ ਪਾਣੀ ਦੀ ਲਪੇਟ ਦੇ ਵਿੱਚ ਆ ਕੇ ਸਾਰੇ ਹੀ ਬਹਿ ਗਏ ਆ। ਤਸਵੀਰਾਂ ਦੇਖ ਲਓ ਸਾਰੇ ਪਾਸੇ, ਜਿੱਥੇ ਮੈਂ ਖੜਾ ਆ, ਇਸ ਜਿੱਥੇ ਖੜਾ ਆ, ਇਹ ਧੁੱਸੀ ਬੰਨ ਆ। ਇਹ ਧੁੱਸੀ ਬੰਨ ਉਹ ਤੁਹਾਨੂੰ ਦਿਖਦਾ, ਅੱਟ ਦਿਸਦੀ ਪਈ ਆ, ਅੱਟ ਦੇ ਨਾਲ ਪੂਰਾ ਅਟੈਚ ਇੱਥੇ ਕਰਦਾ ਪਿਆ ਆ। ਪਰ ਪਿੰਡ ਵਾਲਿਆਂ ਦੀ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ ਆ, ਜਿਨ੍ਹਾਂ ਦਾ ਕਹਿਣਾ ਕਿ ਸਾਨੂੰ ਪਿੰਡ ਵਾਸਤੇ ਗ੍ਰਾਂਟ ਨਹੀਂ ਚਾਹੀਦੀ ਆ, ਸਾਨੂੰ ਸਿਰਫ ਜਿਹੜੀ ਗ੍ਰਾਂਟ ਚਾਹੀਦੀ ਆ, ਪੈਸੇ ਚਾਹੀਦੇ ਆ, ਉਹ ਧੁੱਸੀ ਬੰਨ ਵਾਸਤੇ ਚਾਹੀਦੀ ਆ, ਜਿਹੜੇ ਅੱਠ ਦਸ ਪਿੰਡ ਉਹ ਸੇਫ ਹੋ ਸਕਣ ਤੇ ਬਚ ਸਕਣ, ਤਾਂ ਜੋ ਅਸੀਂ ਵੀ ਸੁੱਖ ਦੀ ਨੀਂਦ ਸੌ ਸਕੀਏ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਜੋ ਇਸ ਪਿੰਡ ਦੀ ਇਹ ਮੋਤਲੇ ਤੋਂ ਲਾ ਕੇ ਨੌਸ਼ਹਿਰੇ ਤੱਕ ਧੁੱਸੀ ਪੱਕੀ ਹੋ ਸਕੇ, ਲੋਕੀ ਸੁੱਖ ਦਾ ਸਾਹ ਲੈ ਸਕਣ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Savera news. ਅਸੀਂ ਇਸ ਟਾਈਮ ਉਸ ਜਗ੍ਹਾ ਤੇ ਖੜੇ ਆ ਜਿੱਥੇ ਲੋਕੀ ਆਉਣ ਤੋਂ ਬਹੁਤ ਡਰਦੇ ਆ। ਇਹ ਪਾਣੀ ਦੇ ਵਿੱਚ ਚੱਲਦਾ, ਇਹ ਪਾਣੀ ਕੋਈ ਮੋਟਰ ਦਾ ਹੈ ਨਹੀਂਗਾ, ਇਹ ਨਹਿਰ ਦਾ ਪਾਣੀ ਹੈ ਨਹੀਂਗਾ, ਇਹ ਪਾਣੀ ਦਰਿਆ ਦਾ, ਇਹ ਪਾਣੀ ਬਿਆਸ ਦਰਿਆ ਦਾ ਆ, ਜਿਹੜਾ ਇਹ ਪਿੰਡ ਮਹਿਤਾਬ ਪੁਰ ਪਿੰਡ ਵੱਲੋਂ ਹੁਣ ਇਹ ਜਿਹੜਾ ਜਿਹੜਾ ਪਾਣੀ ਆ ਇਹ ਮਹਿਤਾਬ ਪੁਰ ਪਿੰਡ ਨੂੰ ਜਾ ਰਿਹਾ ਆ। ਜੇ ਇਸ ਜੇ ਇਸ ਪਾਣੀ ਦਾ ਫਲੋ ਥੋੜਾ ਵੱਧ ਜਾਂਦਾ ਆ ਦੋ ਦੋ ਫੁੱਟ, ਫਿਰ ਪਿੰਡ ਡੁੱਬਦੇ ਆ। ਪਰ ਪਿੰਡ ਵਾਲਿਆਂ ਨੇ ਇੱਕ ਬਹੁਤ ਮਿਹਨਤ ਕੀਤੀ ਸੀਗੀ, ਇਹ ਧੁੱਸੀ ਬੰਨ੍ਹ ਇੱਥੇ ਮਿੱਟੀ ਪਾਈ ਸੀਗੀ, ਸਾਰਾ ਬੰਨਿਆ ਆ। ਆ ਤੁਸੀਂ ਬੋਰੇ ਵੀ ਵਿੱਚ ਤਸਵੀਰਾਂ ਵਿੱਚ ਤੁਸੀਂ ਦੇਖਦੇ ਹੁੰਦੇ ਆ, ਇਹ ਬੋਰੇ ਬੰਨ ਕੇ ਲਾਏ ਆ। ਪਰ ਦੁੱਖ ਵਾਲੀ ਗੱਲ ਇੱਕ ਇਹ ਆ ਵੀ ਜੇ ਕਿਤੇ ਇਹ ਧੁੱਸੀ ਬੰਨ ਥੋੜਾ ਦੋ ਦੋ ਫੁੱਟ ਚੱਕਿਆ ਜਾਂਦਾ ਜਾਂ ਟਾਈਮ ਸਿਰ ਚੱਕਿਆ ਜਾਂਦਾ, ਅੱਜ ਅਸੀਂ ਪਾਣੀ ਦੇ ਵਿੱਚ ਇੱਥੇ ਨਾ ਖੜੇ ਹੁੰਦੇ, ਇੱਥੇ ਸੁੱਕੀ ਜਗ੍ਹਾ ਖੜੇ ਹੁੰਦੇ। ਪਰ ਕਹਿੰਦੇ ਵੀ ਜਿਹੜਾ ਵੇਲਾ ਲੰਘ ਗਿਆ ਉਹ ਹੱਥ ਨਹੀਂ ਆਉਣਾ, ਜਿਹੜਾ ਆਉਣ ਵਾਲਾ ਉਹਨੂੰ ਅਸੀਂ ਦੇਖੀਏ ਵੀ ਉਹ ਟਾਈਮ ਕਿੱਦਾਂ ਦਾ ਆ। ਅਸੀਂ ਗੱਲਬਾਤ ਕਰਦੇ ਆਂ ਪਿੰਡ ਵਾਸੀਆਂ ਨਾਲ ਜਿਨ੍ਹਾਂ ਨੇ ਇੱਥੇ ਬੜੀ ਮਿਹਨਤ ਕੀਤੀ ਆ, ਸਾਡੇ ਵੀਡੀਓ ਵਿੱਚ ਵੀ ਆਏ, ਜਿਨ੍ਹਾਂ ਨੇ ਸਾਨੂੰ ਰਿਕੁਐਸਟ ਵੀ ਕੀਤੀ ਸੀ ਵੀ ਸਾਡੇ ਆ ਕੇ ਪਿੰਡ ਦਾ ਦੇਖੋ, ਇੱਥੇ ਧੁੱਸੀ ਬੰਨ ਟੁੱਟ ਸਕਦਾ। ਅਸੀਂ ਵੀ ਆਏ ਆ, ਪ੍ਰਸ਼ਾਸਨ ਨੇ ਵੀ ਬੜੀ ਹਿੰਮਤ ਕੀਤੀ, ਡੀਸੀ ਮੈਡਮ ਵੀ ਆਏ ਆ, ਸਾਰੇ ਆਏ, ਬੜੀ ਮਿਹਨਤ ਕੀਤੀ ਸਾਰੇ। ਅਸੀਂ ਨੋ ਡਾਊਟ ਅਸੀਂ ਉਸ ਗੱਲ 'ਚ ਨਹੀਂ ਪੈਂਦੇ, ਪਰ ਇਹ ਜਿਹੜਾ ਥੋੜਾ ਉੱਚਾ ਹੁੰਦਾ ਤੇ ਅੱਜ ਅਸੀਂ ਪਾਣੀ ਦੇ ਨਾਲ ਵਿੱਚ ਖੜੇ ਹੁੰਦੇ। ਪਰ ਪਿੰਡ ਵਾਲਿਆਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਤਰਸੇਮ ਸਿੰਘ, ਲੰਬੜਦਾਰ ਮਹਿਤਾਬਪੁਰ।
ਹਾਂਜੀ।
ਤੇ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਵੱਡੀ ਜਿਹੜੀ ਸਾਡੀ ਸਭ ਸਭ ਤੋਂ ਜ਼ਿਆਦਾ ਮੰਗ ਹੈ, ਇਹ ਜਿਹੜੀ ਧੁੱਸੀ ਹੈ, ਇਹਨੂੰ ਉੱਚਿਆਂ ਕਰਕੇ ਤੇ ਮਤਲਬ ਜੇ ਬੰਨ ਦਿੱਤੀ ਜਾਂਦੀ ਪਹਿਲਾਂ ਤੇ ਇਹ ਸਾਡੇ ਪਿੰਡ ਦਾ ਨੁਕਸਾਨ ਨਹੀਂ ਐਰਕਾਂ ਹੋਣਾ। ਤੇ ਇਹ ਤੇਈ ਵਿੱਚ ਵੀ ਇਦਾਂ ਹੀ ਹੋਇਆ ਤੇ ਪਹਿਲਾਂ ਇਹ ਤੋਂ ਅਠਾਸੀ ਵਿੱਚ ਵੀ ਬਹੁਤ ਜ਼ਿਆਦਾ ਹੋਇਆ ਸੀ। ਤੇ ਹੁਣ ਜੇ ਮਤਲਬ ਐਸੇ ਇਸੇ ਤਰ੍ਹਾਂ ਹੀ ਇੱਕ ਇੱਕ ਸਾਲ ਲੰਘ ਕੇ ਫੇਰ ਦੁਬਾਰਾ ਨੁਕਸਾਨ ਹੋ ਗਿਆ ਤੇ ਜ਼ਿਮੀਂਦਾਰ ਮਤਲਬ ਕੀ ਕਰੇਗਾ?
ਜੇ ਅਸੀਂ ਗੱਲ ਕਰੀਏ, ਕਿੰਨੀ ਉਮਰ ਹੈਗੀ ਇਸ ਟਾਈਮ ਆਪਣੀ ਜੀ?
ਤੇ ਮੇਰੀ ਹਾਲੇ ਉਮਰ ਤਿਹੱਤਰ ਸਾਲ ਹੈ।
ਤੇ ਤੁਸੀਂ ਇੱਕ ਗੱਲ ਕਹੀ ਹੈ, ਅਸੀਂ ਉਦੋਂ ਛੋਟੇ ਹੁੰਦੇ ਸੀਗੇ, ਕੋਈ ਇੱਥੇ ਆਇਆ ਸੀਗਾ ਉਹ ਤੁਸੀਂ ਨਾ।
ਅੱਜ ਤੋਂ ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਦੀ ਗੱਲ ਮੈਂ ਕਰਦਾ ਤੇ ਉਦੋਂ ਆਪਣੇ ਜਗਦੱਤ ਸ਼ਰਮਾ ਹੁੰਦਾ ਸੀਗਾ, ਉਹ ਸਾਡੇ ਇੱਥੇ ਉਦੋਂ ਆਇਆ ਸੀਗਾ ਤੇ ਉਹਨੇ ਆਣ ਕੇ ਮੌਕਾ ਪੈਦਲ ਤੁਰ ਕੇ ਸਾਰੇ ਮਤਲਬ ਆਪਣੇ ਦੇਖਿਆ ਤੇ ਸਾਡਾ ਜਿਹੜਾ ਦਰਿਆ ਸੀਗਾ ਅੱਜ ਨੂੰ ਮਤਲਬ ਸਾਡਾ ਪਿੰਡ ਭਾਵੇਂ ਰੁੜ ਜਾਂਦਾ, ਤੇ ਉਹਨੇ ਆਣ ਕੇ ਦੇਖ ਕੇ ਹਿਸਾਬ ਕਿਤਾਬ ਲਾ ਕੇ ਤੇ ਸਪਰ ਬਣਾਏ ਸੀ, ਉਹ ਅਜੇ ਤੱਕ ਸਾਨੂੰ ਨਹੀਂ ਭੁੱਲਦਾ। ਤੇ ਜੇ ਹੁਣ ਹੁਣ ਕੋਈ ਵੀ ਸਰਕਾਰ ਆਵੇ, ਚਾਹੇ ਮਤਲਬ ਬੀਜੇਪੀ ਆਏ, ਚਾਹੇ ਮਤਲਬ ਕਾਂਗਰਸ ਆਏ, ਚਾਹੇ ਮਤਲਬ ਆਪਣੇ ਆਮ ਪਾਰਟੀ ਆਵੇ, ਕਹਿਣ ਦਾ ਮਤਲਬ ਸਾਨੀ ਤੇ ਮਤਲਬ ਕਹਿਣ ਦਾ ਵੀ ਜਿਹੜਾ ਕੰਮ ਇਹ ਸਾਡਾ ਕਰਵਾਏਗਾ, ਮਤਲਬ ਸਾਡੇ ਪਿੰਡ ਦਾ ਇਹ ਜਿਹੜੀ ਧੁੱਸੀ ਦਾ ਕੰਮ ਹੈ ਸਾਡਾ ਮੇਨ, ਤੇ ਸਾਨੂੰ ਅਸੀਂ ਉਹਨੂੰ ਯਾਦ ਰੱਖਾਂਗੇ। ਤੇ ਇਸ ਕਰਕੇ ਸਾਡੀ ਪੁਰਜੋਰ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਮਤਲਬ ਸਰਕਾਰ ਨੂੰ ਸਰਕਾਰ ਨੂੰ ਵੀ ਤੇ ਇਹ ਜਿਹੜਾ ਸਾਡਾ ਜਿਹੜਾ ਮੇਨ ਮਕਸਦ ਜਿਹੜਾ ਹੈਗਾ, ਜਿਹੜਾ ਪਿੰਡ ਨੂੰ ਬਚਾਉਣ ਦੇ ਲਈ ਇਹ ਜਿਹੜਾ ਬੰਨ ਹੈ, ਧੁੱਸੀ ਬੰਨ, ਇਹ ਪੱਕਿਆਂ ਉੱਚਾ ਕਰਕੇ ਇਹਦੇ ਉੱਤੇ ਪੱਕੀ ਸੜਕ ਬਣਾਤੀ ਜਾਵੇ ਤਾਂ ਕਿ ਮਤਲਬ ਇੱਧਰ ਜਿਹੜੇ ਹਲੇੜ ਕੋਲੀਆਂ ਐਰਾ ਵਗੈਰਾ ਜਿਹੜੇ ਬੱਚੇ ਆ ਪੜ੍ਹਨ ਆਉਂਦੇ ਸਾਡੇ ਸਕੂਲ ਦੇ ਵਿੱਚ, ਸਾਡੇ ਪਿੰਡ ਵੱਲੋਂ ਹਾਈ ਸਕੂਲ ਹੈ, ਤੇ ਉਹਨਾਂ ਨੂੰ ਵੀ ਉਹ ਵੀ ਇੱਥੋਂ ਦੀ ਆਉਂਦੇ ਆ, ਉਹਨਾਂ ਨੂੰ ਸਹੂਲਤ ਹੋਵੇ ਵੀ ਇੱਥੇ ਆਉਣ ਜਾਣ।
ਲੰਬੜਦਾਰ ਸਾਹਿਬ ਨੇ ਗੱਲ ਕਹੀ ਹੈ ਵੀ ਇੱਥੇ ਜਿਹੜਾ ਜਿੱਥੇ ਅਸੀਂ ਖੜੇ ਆ, ਇਹ ਪਿੰਡ ਮਹਿਤਾਬਪੁਰ ਨੂੰ ਜਾਂਦਾ ਆ, ਉੱਥੇ ਹਾਈ ਸਕੂਲ ਆ। ਇੱਧਰ ਨੂੰ ਪਿੰਡ ਪੈਂਦੇ ਆ ਵੀ ਤਿੰਨ ਚਾਰ ਪਿੰਡ ਪੈਂਦੇ ਆ, ਜਿਹੜੇ ਬੱਚੇ ਸੌ ਡੇਢ ਸੌ ਬੱਚੇ ਆ, ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਉਹੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ। ਜਿਹੜੇ ਅਮੀਰ ਬੱਚ- ਘਰਾਂ ਦੇ ਬੱਚੇ ਉਹ ਤਾਂ ਹਾਈ ਦੂਜੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਹਾਈ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਵਾਸਤੇ ਬੱਸਾਂ ਵੀ ਆਉਂਦੀਆਂ, ਪਰ ਗਰੀਬ ਬੱਚਿਆਂ ਵਾਸਤੇ ਸਾਈਕਲ ਤੇ ਜਾਣੇ ਪੈਂਦਾ ਆ। ਉਹ ਇਹ ਰਸਤਾ ਸੇਫ ਆ। ਉਹਨਾਂ ਨੇ ਕਿਹਾ ਵੀ ਪੈਦਲ ਵੀ ਜਾਏ, ਉਹਨਾਂ ਨੇ ਕਿਹਾ ਵੀ ਜੇ ਰਸਤਾ ਪੱਕਾ ਬਣ ਦਿੱਤਾ ਪਿੰਡ ਤੱਕ ਉਹਨਾਂ ਨੂੰ ਸੁੱਖ ਹੋਏਗਾ, ਪਰ ਜਿਹੜੇ ਬੰਦੇ ਨਹੀਂ ਪੜ੍ਹ ਸਕਦੇ ਉਹ ਬੱਚੇ, ਗਰੀਬ ਬੱਚੇ ਤੇ ਪੜ੍ਹ ਵੀ ਸਕਦੇ ਆ। ਸਾਡੇ ਨਾਲ ਵੀਰ ਜੀ ਹੋਰ ਵੀ ਹੈਗੇ ਆ, ਜਿਨ੍ਹਾਂ ਨੇ ਇਸ ਧੁੱਸੀ ਬੰਨ ਬੰਨਣ ਲਈ ਬੜੀ ਮਦਦ ਕੀਤੀ ਆ, ਸਾਰਿਆਂ ਨਾਲ ਸਾਰਿਆਂ ਨਾਲ ਤਾਲਮੇਲ ਬਣਾਇਆ ਆ। ਤੇ ਇਹ ਉਹਦਾ ਮਿਹਨਤ ਹੈ ਹੀ ਆ, ਪਰ ਜੇ ਉੱਚਾ ਦੋ ਦੋ ਫੁੱਟ ਰਹਿੰਦਾ ਫਿਰ ਵਧੀਆ ਸੀਗਾ। ਭਾਜੀ, ਕੀ ਕਹਿਣਾ ਚਾਹੁੰਦੇ ਵੀਰੇ ਆਪਣੇ?
ਮੇਰਾ ਨਾਮ ਬਹਾਦਰ ਸਿੰਘ, ਨੰਬਰਦਾਰ ਪਿੰਡ ਮਹਿਤਾਬ ਪੁਰ, ਹੱਦ ਬਸ ਚਾਰ ਸੌ ਤੇਈ। ਦੇਖੋ ਜੀ, ਮੈਂ ਤੇ ਸ਼ਰ- ਸਰਕਾਰ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡੀ ਜਿਹੜੀ ਅੱਜ ਤੋਂ ਦਸ ਦਿਨ ਦੀ ਮਿਹਨਤ ਸੀਗੀ, ਸਾਰੀ ਉਹ ਖਤਮ ਹੋ ਗਈ। ਆਪਾਂ ਆਪਾਂ ਪਿੰਡ ਵਾਸੀਆਂ ਨੇ ਰਲ ਕੇ ਇੱਥੇ ਮਿੱਟੀ ਵੀ ਪਾਈ ਸੀਗੀ, ਦਿਨ ਰਾਤ ਇੱਥੇ ਸਟਰਗਲ ਕੀਤਾ, ਪਰ ਸਾਡੇ ਪੱਲੇ ਕੁਝ ਨਹੀਂ ਪਿਆ ਹੈਗਾ। ਮੈਂ ਸਰਕਾਰ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਮੋਤਲੇ ਮੰਡ ਤੋਂ ਲਾ ਕੇ ਮਹਿਤਾਬ ਪੁਰ ਤੱਕ ਜਿਹੜੀ ਧੁੱਸੀ ਹੈਗੀ ਆ, ਪੰਜ ਪੰਜ ਛੇ ਛੇ ਫੁੱਟ ਉੱਚੀ ਕੀਤੀ ਜਾਏ, ਤਾਂ ਜੋ ਮੇਰਾ ਪਿੰਡ ਮਹਿਤਾਬ ਪੁਰ ਹੈਗਾ ਉਹ ਸੇਫ ਹੋ ਸਕੇ। ਹਰ ਵਾਰੀ ਇਹੀ ਹਾਲਾਤ ਹੁੰਦੇ ਆ, ਵਰਖਾ ਬਹੁਤੀਆਂ ਪੈਂਦੀਆਂ ਗੀਆਂ, ਸਾਡਾ ਪਿੰਡ ਜਿਹੜਾ ਰੁੜਨ ਦੀ ਕ- ਅਹ ਕਗਾਰ ਤੇ ਹੁੰਦਾ ਹੈਗਾ। ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮਿੰਨਤ ਵੀ ਸਮਝ ਲਓ, ਬੇਨਤੀ ਸਮਝ ਲਓ ਕਿ ਸਾਡੇ ਪਿੰਡ ਦੀ ਜਿਹੜੀ ਧੁੱਸੀ ਆ, ਇਹਦਾ ਜਲਦੀ ਤੋਂ ਜਲਦੀ ਨਿਰਮਾਣ ਕਰਾਇਆ ਜਾਏ, ਤਾਂ ਜੋ ਸਾਡਾ ਨੁਕਸਾਨ ਹੋਣ ਤੋਂ ਬਚ ਸਕੇ।
ਜਿੰਨੇ ਵੀ ਇੱਥੇ ਪਿੰਡ ਮਹਿਤਾਬ ਪੁਰ ਪਿੰਡ ਵਾਲੇ ਆ, ਉਹਨਾਂ ਨੇ ਕੁਝ ਵੱਡੀ ਮੰਗ ਨਹੀਂ ਰੱਖੀ ਆ ਜਾਂ ਸਾਨੂੰ ਗ੍ਰਾਂਟ ਦੇ ਦਿਓ, ਅਸੀਂ ਨਾਲੀਆਂ ਬਣਾ ਦਈਏ ਜਾਂ ਸੜਕਾਂ ਬਣਾ ਦਈਏ। ਉਹਨਾਂ ਨੇ ਕੋਈ ਇਦਾਂ ਦੀ ਡਿਮਾਂਡ, ਸਿਰਫ ਉਹਨਾਂ ਦੀ ਪਿੰਡ ਵਾਲਿਆਂ ਦੀ ਇੱਕੋ ਹੀ ਡਿਮਾਂਡ ਆ, ਇਹ ਧੁੱਸੀ ਬੰਨ ਜੇ ਕਿਤੇ ਬੰਨਿਆ ਜਾਵੇ ਸਾਡਾ ਪਿੰਡ ਸੇਫ ਆ। ਇੱਕ ਮੇਰੇ ਵੀਰ ਨੇ ਇੱਥੇ ਇਹ ਇੱਥੇ ਵੀਡੀਓ ਵੀ ਪਾਈ ਸੀਗੀ ਤੇ ਇਹ ਧੁੱਸੀ ਬੰਨ ਜੇ ਜੇ ਕਿਤੇ ਤੁਸੀਂ ਇੱਕ ਘੰਟਾ ਦੇ ਵਿੱਚ ਵਿੱਚ ਨਾ ਬੰਨਦੇ ਤੇ ਇਦਾਂ ਦਾ ਫਿਰ ਉਦੋਂ ਹਾਲ ਆ, ਪਰ ਉਹ ਬਚ ਗਿਆ ਸੀਗਾ। ਫਿਰ ਕੀ ਕਹਿਣਾ ਚਾਹੁੰਦੇ ਤੁਸੀਂ? ਬੜੀ ਇੱਕ ਮਿਹਨਤ ਕੀਤੀ ਸੀ ਉਦੋਂ ਵੀ।
ਵੀਰ ਜੀ, ਬਹੁਤ ਮਿਹਨਤ ਕੀਤੀ, ਪਰ ਉਹ ਮਿਹਨਤ ਦਾ ਕੋਈ ਅੱਜ ਵਧੀਆ ਰਿਜ਼ਲਟ ਨਹੀਂ ਮਿਲਿਆ।
ਨਹੀਂ ਬ- ਨਹੀਂ, ਜੋ ਵੀ ਪ੍ਰਮਾਤਮਾ ਕਰਦਾ, ਜਿਹੜਾ ਟਾਈਮ ਲੰਘਿਆ ਅਸੀਂ ਅੱਛੇ ਟਾਈਮ ਨੂੰ ਯਾਦ ਕਰਦੇ।
ਚਲੋ ਜੀ, ਜੋ ਵੀ ਹੋਇਆ ਠੀਕ ਹੋਇਆ, ਪਰ ਆਪਾਂ ਸਰਕਾਰ ਨੂੰ ਪੁਰਜੋਰ ਅਹ, ਮੰਗ ਕਰਦੇ ਆ ਕਿ ਸਾਡੀ ਧੁੱਸੀ ਵੀ ਬਣਾਈ ਜਾਏ, ਸਾਡੀਆਂ ਦਰਿਆ ਦੀਆਂ ਜੋ ਸਟੱਡ ਸਟੁੱਡ ਬਣਾਏ ਜਾਣ। ਜੋ ਵੀ ਇਹਦੇ ਵਿੱਚ ਫਸਲ ਡੈਮੇਜ ਹੋਈ ਹੈ, ਸਭ ਤੋਂ ਵੱਧ ਨੁਕਸਾਨ ਜਿਹੜਾ ਜ਼ਿਮੀਂਦਾਰ ਦਾ ਹੋਇਆ। ਜ਼ਿਮੀਂਦਾਰ ਜੇ ਜੇ ਜ਼ਿਮੀਂਦਾਰ ਕੋਲ ਫਸਲ ਹੀ ਨਹੀਂ ਆ, ਉਹ ਕਾਹਦਾ ਜ਼ਿਮੀਂਦਾਰ ਹੈ? ਆਪਾਂ ਪੁਰਜੋਰ ਭਗਵੰਤ ਮਾਨ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜੋ ਵੀ ਸਾਡੀ ਫਸਲ ਖਰਾਬ ਹੋਈ ਹੈ, ਨਿਰਪੱਖਤਾ ਦੇ ਤੌਰ ਤੇ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ ਵੱਧ ਤੋਂ ਵੱਧ, ਨਹੀਂ ਤੇ ਅਸੀਂ ਸਾਡਾ ਜ਼ਿਮੀਂਦਾਰ ਬਿਲਕੁਲ ਬਰਬਾਦ ਹੋ ਗਿਆ, ਬਿਲਕੁਲ ਖਤਮ ਹੋ ਗਿਆ ਜੀ।
ਜੇ ਅਸੀਂ ਗੱਲ ਕਰੀਏ ਇਹ ਜਿਹੜਾ ਪਾਣੀ ਜਾਂਦਾ ਪਿਆ ਤੇ ਕਿੰਨੇ ਕਿੰਨੇ ਪਿੰਡਾਂ ਦੀ ਮਾਰ ਕਰਦਾ ਪਿਆ ਇਹ ਜਿਹੜਾ ਪਾਣੀ, ਜੇ ਅਸੀਂ ਗੱਲ ਕਰੀਏ ਤੇ ਕਿੰਨੇ ਪਿੰਡਾਂ ਨੂੰ ਮਾਰ ਕਰਦਾ ਪਿਆ?
ਇਹ ਜੀ ਤਕਰੀਬਨ ਸਾਡੇ ਤੋਂ ਥੱਲੇ ਚੱਕ ਭਈਆਂ ਮੁਸਾਫਰ ਹੈ, ਜਿਹੜਾ ਚੱਕ ਭਈਏ ਦੇ ਨਾਲ ਹੀ ਅਟੈਚ ਹੈ, ਥੱਲੇ ਮਿਆਣੀ ਹੈ, ਕਲੋਤਾ ਹੈਗਾ।
ਤੇ ਇੱਧਰ ਨੂੰ ਕਿੰਨੇ ਪੈਂਦੇ ਆ?
ਇਧਰੋਂ ਪਿੰਡ ਕੋਲੀਆਂ ਹੈ ਜੀ, ਹਲੇੜ ਹੈ, ਕੁਲੀਆਂ ਹੈ, ਜਿੱਥੋਂ ਸਿੱਧਾ ਮੋਤਲੇ ਸਿੱਧਾ ਪਾਣੀ ਜਿਹੜਾ ਆਉਂਦਾ ਹੈ, ਉਹ ਸਾਨੂੰ ਸਿੱਧਾ ਹੀ ਮਾਰ ਕਰਦਾ।
ਇਹ ਮੋਤਲੇ ਤੋਂ ਲਾ ਕੇ ਨੌਸ਼ਹਿਰੇ ਤੱਕ ਕਿੰਨੇ ਪਿੰਡ ਪੈਂਦੇ ਆ ਜੀ ਜਿਹੜੇ ਪਾਣੀ ਦੇ ਮਾਰੇ ਹੋਏ ਆ?
ਇਹ ਇਹ ਘੱਟ ਤੋਂ ਘੱਟ ਸੱਤ ਅੱਠ ਪਿੰਡ ਨੇ ਜੀ, ਸੱਤ ਅੱਠ ਪਿੰਡ ਆ।
ਸੱਤ ਅੱਠ ਅੱਠ ਦਸ ਪਿੰਡ ਪੈਂਦੇ ਆ, ਅੱਠ ਦਸ ਪਿੰਡ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਤੁਹਾਡੇ ਸਾਡੇ ਇੱਥੇ ਮੰਤਰੀ ਸਾਹਿਬ ਵੀ ਆਏ ਆ, ਡੀਸੀ ਸਾਹਿਬ ਵੀ ਆਏ ਆ, ਮੈਂ ਖੁਦ ਦੇਖਿਆ ਇਹ ਪਾੜ ਜਿਹੜਾ ਪੂਰਿਆ ਇਹ ਵੀ ਟੁੱਟ ਗਿਆ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਤੋਂ ਅੱਗੇ ਇੱਕ ਪਾੜ ਹੋਰ ਹੈ ਜਿਹੜਾ ਬਿਲਕੁਲ ਪਿੰਡ ਦੇ ਸਾਹਮਣੇ ਹੈ, ਉਹ ਵੀ ਇੰਨਾ ਹੀ ਹੈ।
ਹਾਂ ਹੂੰ ਹਾਂ, ਅੱਛਾ ਜੀ, ਉਹ ਜਿੱਥੇ ਕੋਠਾ ਜਿਹਾ ਬਣਿਆ।
ਉੱਥੇ ਅਸੀਂ ਤੁਹਾਨੂੰ ਲਿਜਾ ਨਹੀਂ ਸਕਦੇ, ਅਸੀਂ ਉੱਥੇ ਤੁਹਾਨੂੰ ਲਿਜਾ ਨਹੀਂ ਸਕਦੇ। ਹਾਂਜੀ, ਨਾ ਸਾਡੇ ਕੋਲ ਕੋਈ ਬੇੜੀ ਹੈ ਨਾ ਕੁਛ ਹੈ। ਉਹ ਬਹੁਤ ਜ਼ਿਆਦਾ ਪਹਾੜ ਆ, ਉਹ ਸਿੱਧਾ ਪਿੰਡ ਦੇ ਸਾਹਮਣੇ ਹੈ। ਇਹ ਸਿਰਫ ਦਸ ਦਸ ਵੀਹ ਗਜ ਪਿੰਡ ਆ, ਉਹ ਸਾਹਮਣੇ ਨਜ਼ਰ ਆ ਰਿਹਾ ਜੀ।
ਹਾਂਜੀ, ਇਹਨਾਂ ਦਾ ਪਿੰਡ ਬਾਕੀ ਆ ਰਿਹਾ ਪਿੰਡ ਸਾਡਾ ਹਲੇੜ ਦਲਦਲ ਮੁਸਾਫਰ, ਇਹਦਾ ਟੋਟਲ ਰਕਬਾ ਜਿਹੜਾ ਉਹ ਖਤਮ ਹੋ ਗਿਆ, ਗੰਨਾ ਜਿਨ੍ਹਾਂ ਨੇ ਬੀਜਿਆ ਸਾਰਾ ਬਰਬਾਦ।
ਹੁਣ ਤੁਸੀਂ ਇੱਥੇ ਖੜੇ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਜੀ, ਇਹ ਸਾਡਾ ਜਿਹੜਾ ਸ- ਆਪਣੇ ਧੁੱਸੀ ਬੰਨ੍ਹ ਹੈ, ਇਹ ਮੋਤਲਿਆਂ ਤੋਂ ਲੈ ਕੇ ਜਿਹੜੀ ਧੁੱਸੀ ਆਈ ਹੈ, ਇਹਨੂੰ ਟੋਟਲ ਮਤਾਪਰ ਦੇ ਐਂਡ ਤੱਕ ਉੱਚਾ ਕੀਤਾ ਜਾਏ ਪੰਜ ਪੰਜ ਫੁੱਟ ਘੱਟ ਤੋਂ ਘੱਟ, ਤੇ ਇਹਦੀ ਦਰਿਆ ਵਾਲੀ ਸਾਈਡ ਹੈ ਜਿਹੜੀ, ਉਹਨੂੰ ਪੱਥਰ ਲਾਇਆ ਜਾਏ ਤਾਂ ਬਚਾਅ ਹੋ ਸਕਦਾ, ਨਹੀਂ ਤੇ ਨਹੀਂ।
ਮੈਂ ਕਿਹਾ ਜੀ, ਜਿੰਨੇ ਵੀ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦਾ ਸਾਰਿਆਂ ਦਾ ਇਹੀ ਕਹਿਣਾ ਆ, ਇਸ ਜਿਹੜਾ ਇਹ ਧੁੱਸੀ ਜਿਹੜਾ ਬੰਨ ਹੈਗਾ ਆ, ਇਹਦੇ ਨਾਲ ਪਿੰਡ ਪੈਂਦੇ ਆ, ਅੱਠ ਦਸ ਪਿੰਡ ਪੈਂਦੇ ਆ। ਉਹਨਾਂ ਵੱਲੋਂ ਕੋਈ ਡਿਮਾਂਡ ਨਹੀਂ ਰੱਖੀ ਗਈ ਸਾਡੇ ਪਿੰਡ ਨੂੰ ਨਾਲੀਆਂ ਅਹ, ਵਾਸਤੇ ਪੈਸੇ ਦਿਓ, ਚਾਹੇ ਗਲੀਆਂ ਵਾਸਤੇ ਪੈਸੇ ਦਿਓ, ਚਾਹੇ ਸਰਾਂ ਵਾਸਤੇ ਗ੍ਰਾਂਟ ਦਿਓ, ਕੁਝ ਵੀ ਦਿਓ। ਪਰ ਉਹਨਾਂ ਦਾ ਇਹੀ ਇੱਕ ਮਕਸਦ ਆ ਵੀ ਇਹ ਜਿਹੜੀ ਧੁੱਸੀ ਬੰਨ ਆ, ਜੇ ਕਿਤੇ ਇਹ ਪੱਕੀ ਹੋ ਸਕੇ, ਇਹ ਜਿਹੜੇ ਅੱਠ ਦਸ ਪਿੰਡ ਆ ਉਹ ਬਿਲਕੁਲ ਸੇਫ ਰਹਿਣਗੇ। ਆ ਜਿਹੜਾ ਹੁਣ ਜਿਹੜਾ ਪਾਣੀ ਜਾਂਦਾ ਹੈ, ਇੱਕ ਵਾਰ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਆਪਣਾ ਕੈਮਰਾ ਘੁਮਾਇਆ ਜਾਵੇ, ਜਿੱਥੇ ਤੱਕ ਵੀ ਨਿਗਾਹ ਪੈਂਦੀ ਆ ਤੁਹਾਨੂੰ ਪਾਣੀ ਹੀ ਪਾਣੀ ਦਿਸਦਾ ਆ। ਇਹ ਪਾਣੀ ਦੇ ਥੱਲੇ ਫਸਲਾਂ ਸਾਰੀਆਂ ਮਰ ਗਈਆਂ, ਫਸਲਾਂ ਫਸਲਾਂ ਸਾਰੀ ਫਸਲਾਂ ਸਾਰੀਆਂ ਮਰ ਗਈਆਂ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਪਈ ਆ, ਇਹ ਪ- ਇਹ ਖੇਤ ਆ, ਇਹ ਖੇਤਾਂ ਦੇ ਵਿੱਚ ਕਿਤੇ ਝੋਨਾ ਲੱਗਾ, ਕਿਤੇ ਪੱਠੇ ਆ, ਕਿਤੇ ਕਮਾਦ ਆ, ਪਰ ਪਾਣੀ ਦੀ ਲਪੇਟ ਦੇ ਵਿੱਚ ਆ ਕੇ ਸਾਰੇ ਹੀ ਬਹਿ ਗਏ ਆ। ਤਸਵੀਰਾਂ ਦੇਖ ਲਓ ਸਾਰੇ ਪਾਸੇ, ਜਿੱਥੇ ਮੈਂ ਖੜਾ ਆ, ਇਸ ਕ- ਜਿੱਥੇ ਖੜਾ ਆ, ਇਹ ਧੁੱਸੀ ਬੰਨ ਆ। ਇਹ ਧੁੱਸੀ ਬੰਨ ਉਹ ਤੁਹਾਨੂੰ ਦਿਖਦਾ, ਅੱਟ ਦਿਸਦੀ ਪਈ ਆ, ਅੱਟ ਦੇ ਨਾਲ ਪੂਰਾ ਅਟੈਚ ਇੱਥੇ ਕਰਦਾ ਪਿਆ ਆ। ਪਰ ਪਿੰਡ ਵਾਲਿਆਂ ਦੀ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ ਆ, ਜਿਨ੍ਹਾਂ ਦਾ ਕਹਿਣਾ ਕਿ ਸਾਨੂੰ ਪਿੰਡ ਵਾਸਤੇ ਗ੍ਰਾਂਟ ਨਹੀਂ ਚਾਹੀਦੀ ਆ, ਸਾਨੂੰ ਸਿਰਫ ਜਿਹੜੀ ਗ੍ਰਾਂਟ ਚਾਹੀਦੀ ਆ, ਪੈਸੇ ਚਾਹੀਦੇ ਆ, ਉਹ ਧੁੱਸੀ ਬੰਨ ਵਾਸਤੇ ਚ- ਚਾਹੀਦੀ ਆ, ਜਿਹੜੇ ਅੱਠ ਦਸ ਪਿੰਡ ਉਹ ਸੇਫ ਹੋ ਸਕਣ ਤੇ ਬਚ ਸਕਣ, ਤਾਂ ਜੋ ਅਸੀਂ ਵੀ ਸੁੱਖ ਦੀ ਨੀਂਦ ਸੌ ਸਕੀਏ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਜੋ ਇਸ ਪਿੰਡ ਦੀ ਇਹ ਮੋਤਲੇ ਤੋਂ ਲਾ ਕੇ ਨੌਸ਼ਹਿਰੇ ਤੱਕ ਧੁੱਸੀ ਪੱਕੀ ਹੋ ਸਕੇ, ਲੋਕੀ ਸੁੱਖ ਦਾ ਸਾਹ ਲੈ ਸਕਣ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Savera news. ਅਸੀਂ ਇਸ ਟਾਈਮ ਉਸ ਜਗ੍ਹਾ ਤੇ ਖੜੇ ਆ ਜਿੱਥੇ ਲੋਕੀ ਆਉਣ ਤੋਂ ਬਹੁਤ ਡਰਦੇ ਆ। ਇਹ।